ਪੱਤਾ ਲਪੇਟ ਬਿਮਾਰੀ ਜਿਸ ਨੂੰ ਅੰਗਰੇਜ਼ੀ ਵਿੱਚ ਲੀਫ ਕਾਲ ਡਿਜ਼ੀਜ਼ ਕਿਹਾ ਜਾਂਦਾ ਹੈ ਇੱਕ ਸਧਾਰਨ ਬਾਗਬਾਨੀ ਸਮੱਸਿਆ ਹੈ ਜੋ ਵੱਖ-ਵੱਖ ਕਿਸਮਾਂ ਦੇ ਪੌਦਿਆਂ ਨੂੰ ਪ੍ਰਭਾਵਿਤ ਕਰਦੀ ਹੈ ਇਸ ਬਿਮਾਰੀ ਨਾਲ ਪੌਦਿਆਂ ਦੇ ਪੱਤੇ ਮੁੜ ਜਾਂਦੇ ਹਨ ਪੋਪਲ ਬਦਲ ਜਾਂਦੇ ਹਨ ਅਤੇ ਉਹਨਾਂ ਦੇ ਵਧਣ ਵਿੱਚ ਰੁਕਾਵਟ ਆਉਂਦੀ ਹੈ ਇਹ ਬਿਮਾਰੀ ਜ਼ਿਆਦਾਤਰ ਵਾਰਕਣੀ ਅਤੇ ਹਵਾ ਦੇ ਮਾਧਿਅਮ ਨਾਲ ਫੈਲਦੀ ਹੈ ਪੱਤਾ ਲਪੇਟ ਬਿਮਾਰੀ ਤੋਂ ਬਚਾਉਣ ਲਈ ਕੁਝ ਸਧਾਰਨ ਅਤੇ ਪ੍ਰਭਾਵਸ਼ੀਲ ਤਰੀਕੇ ਹਨ 1. ਸੁਲਝਾ ਆਦੀ ਪਛਾਣ ਸਭ ਤੋਂ ਪਹਿਲਾ ਪੱਤੇ ਦੀ ਸਮੱਸਿਆ ਦੀ ਪਛਾਣ ਕਰਨੀ ਮਹੱਤਵਪੂਰਨ ਹੈ। ਪੱਤੇ ਦੇ ਮੁੜ ਜਾਣੇ, ਤੀਬਰ ਜਰ ਰੰਗਾਂ ਵਿੱਚ ਬਦਲਾਉਣ ਅਤੇ ਪੱਤੇ ਉਤੇ ਪੈਚਾਂ ਦੇ ਨਾਲ ਪਿੰਡਾਂ ਦੀ ਸਥਿਤੀ ਬਿਮਾਰੀ ਦਾ ਚਿੰਨ ਹੋ ਸਕਦੀ ਹੈ। 2. ਸਾਫ ਸਫਾਈ ਪੌਦਿਆਂ ਦੀ ਸਫਾਈ ਅਤੇ ਉਹਨਾਂ ਦੇ ਆਲੇ ਦੁਆਲੇ ਦੀ ਸਫਾਈ અત્યੰਤ ਜ਼ਰੂਰੀ ਹੈ। ਪੱਤੇ ਅਤੇ ਹੋਰ ਗੰਦਗੀ ਨੂੰ ਹਟਾਉਣ ਨਾਲ ਬਿਮਾਰੀ ਦੇ ਫੈਲਾਅ ਨੂੰ ਰੋਕਿਆ ਜਾ ਸਕਦਾ ਹੈ। ਪੱਤੇ ਨੂੰ ਸਾਫ਼ ਕਰਨ ਲਈ ਸੁੱਚੇ ਅਤੇ ਸੁਧ ਤੌਰ ਤੇ ਸਾਫ਼-ਸਾਫ਼ ਕਰਨ ਵਾਲੇ ਉਪਕਰਨਾਂ ਦੀ ਵਰਤੋਂ ਕਰੋ 3 ਫੰਗੀਸਾਈਡ ਅਤੇ ਪੈਸਟਿਸਾਈਡਸ ਫੰਗੀਸਾਈਡ ਅਤੇ ਪੈਸਟਿਸਾਈਡਸ ਦਾ ਵਰਤੋਂ ਬਿਮਾਰੀ ਦੇ ਸਾਥ ਖਤਮ ਕਰਨ ਲਈ ਕੀਤਾ ਜਾ ਸਕਦਾ ਹੈ ਇਹ ਰਸਾਇਣ ਪੱਤੇ ਤੇ ਲੱਗੇ ਹੋਏ ਫੰਗਸ ਅਤੇ ਬੈਕਟੀਰੀਆ ਨੂੰ ਮਾਰਦੇ ਹਨ ਸਿਰਫ ਜੇਕਰ ਬਿਮਾਰੀ ਦੀ ਸੰਗਣਾਈ ਵਧ ਗਈ ਹੋਵੇ ਤਾਂ ਹੀ ਇਹ ਤਰੀਕੇ ਵਰਤਨੇ ਚਾਹੀਦੇ ਹਨ 4. ਪਾਣੀ ਦੇ ਪ੍ਰਭਾਵਿਤ ਸੰਭਾਲ। ਚੋਨੇ ਨੂੰ ਯਥਾਸਥਿਤ ਪਾਣੀ ਦੇਣਾ ਅਤੇ ਠੀਕ ਨਿਰਗਮਦੀ ਯੋਜਨਾ ਬਣਾ ਕੇ ਪਾਣੀ ਦੀ ਬੇਵਕੂਫੀ ਤੋਂ ਬਚਾਅ ਹੋ ਸਕਦਾ ਹੈ। ਪਾਣੀ ਵੱਧ ਹੋਣ ਨਾਲ ਪੱਤੇ ਤੇ ਵਦੇਰੇ ਨਮੀ ਹੋ ਜਾਂਦੀ ਹੈ ਜੋ ਕਿ ਬਿਮਾਰੀ ਨੂੰ ਪੈਦਾ ਕਰ ਸਕਦੀ ਹੈ। 5. ਪੌਦਿਆਂ ਦੀ ਸਿਹਤਮੰਦ ਖੁਰਾਕ। ਪੌਦਿਆਂ ਨੂੰ ਮੌਲਿਕ ਪੋਸ਼ਣਾ ਅਤੇ ਖਾਦਾਂ ਦੀ ਸਹੀ ਮਾਤਰਾ ਦੇਣਾ ਵੀ ਮਹੱਤਵਪੂਰਨ ਹੈ। ਇਸ ਨਾਲ ਪੌਦੇ ਦੀ ਸਿਹਤ ਬਿਹਤਰ ਰਹਿੰਦੀ ਹੈ ਅਤੇ ਬਿਮਾਰੀ ਦਾ ਪ੍ਰਭਾਵ ਘਟਦਾ ਹੈ। 6. ਸਿਹਤਮੰਦ ਕਿਟ ਪੌਦਿਆਂ ਦੇ ਆਲੇ ਦੁਆਲੇ ਦੀ ਸਿਹਤਮੰਦ ਕਿੱਟ ਬਣਾਈ ਰੱਖਣਾ ਬਿਮਾਰੀ ਦੇ ਖਤਰੇ ਨੂੰ ਘਟਾ ਸਕਦਾ ਹੈ। ਫੁੱਲਾਂ ਅਤੇ ਫਲਾਂ ਨੂੰ ਸੰਭਾਲਣ ਅਤੇ ਉਹਨਾਂ ਨੂੰ ਬਧੀਆ ਸਥਿਤੀ ਵਿੱਚ ਰੱਖਣਾ ਇਹ ਯਕੀਨੀ ਬਣਾਉਂਦਾ ਹੈ ਕਿ ਬਿਮਾਰੀ ਫੈਲੇ ਨਹੀਂ। 7. ਯੋਗ ਆਲੋਚਨਾਵਾਂ: ਹਰ ਸਾਲ ਮੌਸਮ ਦੇ ਤਬਦੀਲੀਆਂ ਅਤੇ ਪੌਦਿਆਂ ਦੀ ਸਿਹਤ ਦੇ ਆਧਾਰ 'ਤੇ ਯੋਗ ਆਲੋਚਨਾ ਕਰਨੀ ਚਾਹੀਦੀ ਹੈ। ਇਸ ਨਾਲ ਪੱਤੇ ਦੀ ਸਮੱਸਿਆ ਨੂੰ ਆਰੰਭ ਵਿੱਚ ਹੀ ਰੋਕਿਆ ਜਾ ਸਕਦਾ ਹੈ। ਸਹੀ ਤੇਜ਼ ਰਵਾਇਤੀ ਤਰੀਕੇ ਅਤੇ ਸੰਭਾਲ ਨਾਲ ਅਸੀਂ ਚੋਨੇ ਨੂੰ ਪੱਤਾ ਲਪੇਟ ਬਿਮਾਰੀ ਤੋਂ ਬਚਾ ਸਕਦੇ ਹਾਂ ਅਤੇ ਪੌਦਿਆਂ ਦੀ ਸਿਹਤਮੰਦ ਵਧਾਈ ਨੂੰ ਯਕੀਨੀ